करते हो तुम ਕਨ੍ਹਈਆ ਮੇਰਾ ਨਾਮ ਹੋ ਰਹਾ ਹੈ। ਸਾਰਾ ਕੁਝ ਕਰਨ ਕਰਾਵਣ ਵਾਲਾ ਉਹ ਅਕਾਲ ਪੁਰਖ, ਉਹ ਪਰਮਾਤਮਾ ਆਪ ਹੀ ਹੈ ਤੇ ਵਡਿਆਈਆਂ ਆਪਣੇ ਸਿੱਖਾਂ ਨੂੰ ਦਿੰਦੇ ਹਨ। ਇਸੇ ਤਰ੍ਹਾਂ ਹੀ ਨਿਰਗੁਣਿਆਰੇ ਕੋ ਗੁਣ ਕੀਜੈ, ਹਰਿ ਨਾਮ ਮੇਰਾ ਮਨ ਜਾਪੇ। ਅੱਜ ਮੈਂ ਆਪ ਜੀ ਨਾਲ ਜਿਹੜੀ ਸਾਖੀ ਸਾਂਝੀ ਕਰਨ ਜਾ ਰਹੀ ਹਾਂ, ਉਸ ਦੇ ਵਿੱਚ ਭਾਈ ਸਾਈਏ ਦੀ ਨਿਰਮਾਣਤਾ ਦਾ ਪਤਾ ਲੱਗਦਾ ਹੈ। ਭਾਈ ਸਾਈਆਂ ਛੇਵੇਂ ਗੁਰੂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਮੇਂ ਹੋਏ ਹਨ। ਉਸ ਸਮੇਂ ਆਮ ਲੋਕ ਜਿਹੜੇ ਸਨ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਸਨ, ਬਹੁਤੀ ਮੜੀਆਂ ਮਸਾਣਾਂ ਦੀ ਪੂਜਾ ਕਰਦੇ ਸਨ। ਪਰ ਭਾਈ ਸਾਈਆਂ ਜੀ ਛੇਵੇਂ ਗੁਰੂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਸਿੱਖ ਸਨ, ਉਹਨਾਂ ਦੁਆਰਾ ਦਿੱਤਾ ਹੋਇਆ ਨਾਮ ਦਾ ਸਿਮਰਨ ਕਰਦੇ ਸਨ। ਕਹਿੰਦੇ ਹਨ ਕਿ ਪਿੰਡ ਤੋਂ ਬਾਹਰ ਸੁੰਨੀ ਜੂਹ ਵਿੱਚ ਬੈਠ ਕੇ ਅਕਾਲ ਪੁਰਖ ਦਾ ਸਿਮਰਨ ਕਰਦੇ ਰਹਿੰਦੇ ਭਾਈ ਸਾਈਆਂ ਜੀ। ਪਹਿਲਾਂ ਪਹਿਲ ਤਾਂ ਸਿਰਫ ਸਵੇਰੇ ਤੇ ਸ਼ਾਮ ਹੀ ਜਪ ਕਰਦੇ ਸਨ, ਪਰ ਹੌਲੀ ਹੌਲੀ ਉਹਨਾਂ ਦਾ ਮਨ ਇੰਨਾ ਰੁੱਝ ਗਿਆ, ਉਹ 24 ਘੰਟੇ ਸਿਮਰਨ ਕਰਨ ਲੱਗੇ। ਤੇ ਇੱਕ ਬੋਹੜ ਦੇ ਹੇਠਾਂ ਉਹਨਾਂ ਨੇ ਕੱਖਾਂ ਦੀ ਝੁੱਗੀ ਪਾ ਲਈ। ਨਗਰ ਦੇ ਕੁਝ ਵਾਸੀ ਉਹਨਾਂ ਨੂੰ ਭੋਜਨ ਦੇ ਆਉਂਦੇ ਤੇ ਉਹ ਅਲਪਹਾਰ, ਥੋੜ੍ਹਾ ਜਿਹਾ ਭੋਜਨ ਛਕ ਕੇ ਹੀ ਆਪਣਾ ਜੀਵਨ ਬਤੀਤ ਕਰਦੇ। ਅਲਪਹਾਰ ਸੁਲਭ ਸੀ ਨਿੰਦਰਾ, ਥੋੜ੍ਹੀ ਜਿਹੀ ਸੌਣ, ਥੋੜ੍ਹਾ ਸੋਣਾ, ਥੋੜ੍ਹਾ ਖਾਣਾ। ਇਸੇ ਤਰ੍ਹਾਂ ਭਗਤੀ ਕਰਦੇ ਨੂੰ ਕਈ ਸਾਲ ਲੰਘ ਗਏ। ਅਕਾਲ ਪੁਰਖ ਦੀ ਲੀਲਾ ਦਾ ਅੰਤ ਨਹੀਂ, ਕਦੀ ਤਾਂ ਉਹ ਕਈ ਸਾਲਾਂ ਦੀ ਔੜ ਲਾ ਦਿੰਦੇ ਹਨ ਤੇ ਕਦੀ ਇੰਨਾ ਮੀਂਹ ਵਰਸਾਉਂਦੇ ਹਨ ਕਿ ਹੜ੍ਹ ਆ ਜਾਂਦੇ ਹਨ। ਉਹਨਾਂ ਦੇ ਖੇਲਾਂ ਨੂੰ ਤਾਂ ਉਹ ਹੀ ਜਾਣਦੇ ਹਨ। ਇੱਕ ਸਮਾਂ ਐਸਾ ਆਇਆ ਕਿ ਹਾੜ ਸਾਰਾ ਲੰਘ ਗਿਆ, ਸਾਉਣ ਵੀ ਲੰਘ ਗਿਆ, ਪਰ ਪਾਣੀ ਦੀ ਇੱਕ ਬੂੰਦ ਅਸਮਾਨੋਂ ਨਾ ਡਿੱਗੀ। ਸਾਰੇ ਟੋਏ ਤਲਾਬ ਸਭ ਸੁੱਕ ਗਏ, ਪਸ਼ੂ ਤੇ ਪੰਛੀ ਤਿਹਾਏ ਮਰਨ ਲੱਗੇ, ਤੱਤੀ ਲੋਅ ਮਨੁੱਖਾਂ ਨੂੰ ਤੜਪਾਉਣ ਲੱਗੀ। ਹਰ ਇੱਕ ਜੀਵ ਨੇ ਆਪਣੇ ਇਸ਼ਟ ਜਿਹਨੂੰ ਜਿਹਨੂੰ ਵੀ ਮੰਨਦੇ ਸਨ ਅਰਦਾਸ ਕੀਤੀ, ਜੱਗ ਲਾਏ, ਪਰ ਕੋਈ ਫਰਕ ਨਹੀਂ ਪਿਆ। ਜਿਸ ਇਲਾਕੇ ਵਿੱਚ ਭਾਈ ਸਾਈਆਂ ਰਹਿੰਦੇ ਸਨ, ਉੱਥੇ ਲੋਕ ਬਹੁਤ ਵਿਆਕੁਲ ਹੋਏ, ਕਿਉਂਕਿ ਉੱਥੇ ਕੋਈ ਖੂਹ ਵੀ ਨਹੀਂ ਸੀ। ਟੋਭਿਆਂ ਤੇ ਤਲਾਵਾਂ ਤੋਂ ਹੀ ਜਲ ਪੀਣ ਵਾਸਤੇ ਲਿਆਉਂਦੇ ਸਨ, ਸਾਰੇ ਸੁੱਕ ਗਏ ਸਨ। ਭਾਈ ਸਾਈਆਂ ਦੇ ਨਗਰ ਵਾਸੀ ਤੇ ਚੌਗਿਰਦੇ ਦੇ ਨਗਰਾਂ ਵਾਲੇ ਇਕੱਠੇ ਹੋ ਕੇ ਭਾਈ ਸਾਈਆਂ ਕੋਲ ਗਏ, ਕਿਉਂਕਿ ਉਹਨਾਂ ਨੂੰ ਪਤਾ ਸੀ ਇਹ ਬਹੁਤ ਭਗਤੀ ਕਰਦਾ ਔਰ ਇਸ ਨੂੰ ਭਗਤੀ ਕਰਦੇ ਨੂੰ ਬੜੇ ਸਾਲ ਹੋ ਗਏ ਹਨ, ਪਰਮਾਤਮਾ ਇਹਦੀ ਗੱਲ ਨਹੀਂ ਮੋੜਨਗੇ। ਉਹਨਾਂ ਨੇ ਆਖਿਆ, ਹੇ ਭਗਵਾਨ ਦੇ ਭਗਤ, ਅਸਾਂ ਗਰੀਬਾਂ, ਪਾਪੀਆਂ ਤੇ ਨਿਮਾਣੇ ਬੰਦਿਆਂ, ਬੇਜ਼ੁਬਾਨ ਪਸ਼ੂਆਂ ਦੇ ਜੀਵਨ ਬਦਲੇ ਭਗਵਾਨ ਅੱਗੇ, ਉਸ ਪਰਮਾਤਮਾ ਅੱਗੇ ਅਰਦਾਸ ਕਰ ਕਿਤੇ ਬਾਰਿਸ਼ ਹੋ ਜਾਵੇ। ਅੰਨ ਕੋਈ ਨਹੀਂ ਬੀਜਿਆ ਗਿਆ, ਪਸ਼ੂ ਪੰਛੀ ਤੇ ਮਨੁੱਖ ਤਿਹਾਏ ਮਰ ਰਹੇ ਹਨ। ਇੰਨਾ ਦੁੱਖ ਹੁੰਦਿਆਂ ਉਸ ਭਗਵਾਨ ਨੂੰ ਸਾਡਾ ਕੋਈ ਖਿਆਲ ਨਹੀਂ। ਕੀ ਪਤਾ ਅਸੀਂ ਕਿੰਨੇ ਕੁ ਪਾਪ ਕੀਤੇ ਹਨ। ਸਾਡੇ ਪਾਪਾਂ ਦਾ ਫਲ ਹੈ ਕਿ ਮੀਂਹ ਨਹੀਂ ਪੈ ਰਿਹਾ। ਦਇਆ ਕਰੋ, ਮਾਸੂਮ ਬੱਚਿਆਂ ਉੱਤੇ ਹੀ ਤਰਸ ਕਰੋ। ਭਾਈ ਸਾਈਆਂ ਨੇ ਮਨੁੱਖੀ ਹਿਰਦੇ ਦਾ ਰੋਣਾ ਸੁਣਿਆ। ਉਹਨਾਂ ਦੇ ਨੈਣਾਂ ਵਿੱਚੋਂ ਅੱਥਰੂ ਕਿਰ ਪਏ। ਉਹਨਾਂ ਦਾ ਮਨ ਐਸਾ ਭਰਿਆ ਕਿ ਉਹ ਕੁਝ ਬੋਲ ਨਾ ਸਕੇ। ਅੱਖੀਆਂ ਮੀਟੀਆਂ, ਅੱਧਾ ਘੰਟਾ ਅੰਤਰ ਧਿਆਨ ਹੋਏ, ਧਿਆਨ ਆਪਣੇ ਸਤਿਗੁਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨਾਂ ਤੇ ਜੋੜਿਆ। ਕੋਈ ਅੱਧੇ ਘੰਟੇ ਪਿੱਛੋਂ ਨੈਣ ਖੋਲ੍ਹੇ, ਅਰਜ਼ੋਈਆਂ ਕੀਤੀਆਂ, ਅਰਦਾਸਾਂ ਕੀਤੀਆਂ ਤੇ ਆਖਿਆ, ਭਗਤੋ, ਇਹ ਪਤਾ ਨਹੀਂ ਕਿਹਦੇ ਪਾਪਾਂ ਦਾ ਫਲ ਹੈ ਜੋ ਭਗਵਾਨ ਕ੍ਰੋਧਵਾਨ ਹੈ। ਆਪੋ ਆਪਣੇ ਘਰੀਂ ਜਾਓ, ਪਰਮਾਤਮਾ ਅੱਗੇ ਸਾਰੇ ਅਰਦਾਸ ਕਰੋ, ਮੈਂ ਵੀ ਕਰਦਾ ਹਾਂ। ਇਹ ਆਖ ਕੇ ਭਾਈ ਸਾਈਆਂ ਆਪਣੀ ਝੁੱਗੀ ਵਿੱਚੋਂ ਉੱਠੇ ਤੇ ਬਾਹਰ ਨੂੰ ਤੁਰ ਪਏ। ਲੋਕ ਦੇਖ ਕੇ ਹੈਰਾਨ ਸਨ, ਤੁਰੇ ਜਾ ਰਹੇ ਸਨ। ਉਦੋਂ ਤੱਕ ਤੁਰਦੇ ਗਏ ਜਦੋਂ ਤੱਕ ਕਿ ਇਹ ਲੋਕਾਂ ਦੀ ਅੱਖਾਂ ਤੋਂ ਓਹਲੇ ਨਹੀਂ ਹੋ ਗਏ। ਲੋਕ ਹੁਣ ਘਰ ਵਾਪਸ ਆ ਗਏ। ਕਹਿੰਦੇ ਹਨ ਕਿ ਉੱਤਰ ਪੱਛਮ ਦਿਸ਼ਾ ਵੱਲੋਂ ਹਨੇਰੀ ਉੱਠੀ। ਹੌਲੀ ਹੌਲੀ ਇਹ ਹਨੇਰੀ ਲੋਕਾਂ ਦੇ ਸਿਰਾਂ ਉੱਪਰ ਆ ਗਈ ਤੇ ਉਸ ਦੀ ਹਨੇਰੀ ਹਵਾ ਬਹੁਤ ਠੰਡੀ ਸੀ। ਹਨੇਰੀ ਦੇ ਪਿੱਛੇ ਮਹਾਂਕਾਲੀ ਘਟਾ ਲੁਕੀ ਸੀ। ਹਨੇਰੀ ਅੱਗੇ ਲੰਘ ਗਈ ਤੇ ਮੌਲੇਧਾਰ ਮੀਂਹ ਵਰਸਣਾ ਸ਼ੁਰੂ ਹੋ ਗਿਆ। ਇੱਕ ਦਿਨ ਇੱਕ ਰਾਤ ਮੀਂਹ ਵਰਦਾ ਹੀ ਰਿਹਾ। ਚਾਰੇ ਪਾਸੇ ਜਲ ਥਲ ਹੋ ਗਿਆ। ਟੋਭੇ ਤਲਾਅ ਸਾਰੇ ਭਰ ਗਏ। ਖੇਤਾਂ ਦੀਆਂ ਵੱਟਾਂ ਉੱਤੋਂ ਦੀ ਪਾਣੀ ਲੰਘ ਗਿਆ। ਪਸ਼ੂ, ਪੰਛੀ, ਕੀੜੇ ਮਕੌੜੇ, ਮਨੁੱਖ ਸਾਰੇ ਆਨੰਦ ਮਗਨ ਹੋ ਕੇ ਨਾਚਣ ਲੱਗੇ। ਉਜੜਿਆ ਤੇ ਮੋਇਆ ਦੇਸ਼ ਫਿਰ ਸੁਰਜੀਤ ਹੋ ਗਿਆ ਸੀ। ਜਿਨ੍ਹਾਂ ਲੋਕਾਂ ਨੇ ਭਾਈ ਸਾਈਆਂ ਜੀ ਅੱਗੇ ਬੇਨਤੀ ਕੀਤੀ, ਉਹ ਸਾਰੇ ਭਾਈ ਸਾਈਆਂ ਜੀ ਦੇ ਗੁਣ ਗਾਉਣ ਲੱਗੇ। ਕੋਈ ਆਖੇ ਭਾਈ ਸਾਈਆਂ ਪੂਰਾ ਰੱਬ ਹੋ ਗਿਆ ਹੈ, ਕਿਸੇ ਆਖਿਆ ਉਹ ਬਹੁਤ ਵੱਡਾ ਗੁਰੂ ਹੋ ਗਿਆ ਹੈ। ਸੋ ਗੱਲ ਕੀ, ਭਾਈ ਸਾਈਆਂ ਜੀ ਤੇ ਉਹਨਾਂ ਦੇ ਸਤਿਗੁਰਾਂ ਦੀ ਉਪਮਾ ਚਾਰੇ ਪਾਸੇ ਹੋਣ ਲੱਗੀ। ਜਦੋਂ ਬਾਰਿਸ਼ ਰੁਕ ਗਈ, ਨਗਰ ਵਾਸੀ ਇਕੱਠੇ ਹੋ ਕੇ ਭਾਈ ਸਾਈਆਂ ਜੀ ਦੇ ਝੁੱਗੀ ਵੱਲ ਨੂੰ ਤੁਰੇ। ਭਾਈ ਜੀ ਦੀ ਭੇਂਟ ਕਰਨ ਵਾਸਤੇ ਲੀੜੇ, ਚਾਵਲ, ਗੁੜ, ਰੁਪਏ, ਥਾਲੀਆਂ, ਜੋ ਜੋ ਜਿਸ ਨੂੰ ਸਰਿਆ, ਸਾਰਾ ਬਹੁਤ ਕੁਝ ਲੈ ਕੇ ਜੂਹ ਦੇ ਬੋਹੜ ਹੇਠਾਂ ਚੋਂਦੀ ਛੱਤ ਵਾਲੀ ਝੁੱਗੀ ਵਿੱਚ ਸਾਈਆਂ ਬੈਠਾ ਅਕਾਲ ਪੁਰਖ ਦਾ ਸਿਮਰਨ ਕਰ ਰਹੇ ਸਨ। ਸੰਗਤਾਂ ਤੁਰੀਆਂ ਆਉਂਦਿਆਂ ਦੇਖ ਕੇ ਅੱਗੋਂ ਹੀ ਉੱਠ ਕੇ 10 ਕਦਮ ਅੱਗੇ ਨੂੰ ਹੋਏ। ਉਹਨਾਂ ਨੇ ਦੋਵੇਂ ਹੱਥ ਉੱਪਰ ਚੁੱਕ ਕੇ ਕੂਕ ਮਾਰੀ, ਠਹਿਰ ਜਾਓ, ਕਿਉਂ ਆਉਂਦੇ ਜੇ, ਕੀ ਮਾਮਲਾ ਹੈ? ਉਹਨਾਂ ਨੇ ਆਖਿਆ, ਆਪ ਗੁਰਦੇਵ ਜੇ, ਅੱਜ ਤੋਂ ਅਸੀਂ ਆਪ ਦਾ ਧੰਨਵਾਦ ਕਰਨ ਆਏ ਹਾਂ। ਉਜੜਿਆ ਦੇਸ਼ ਵਸ ਪਿਆ, ਅਸੀਂ ਦਰਸ਼ਨ ਕਰਨੇ ਹਨ, ਚਰਨ ਧੂੜੀ ਲੈਣੀ ਹੈ, ਲੰਗਰ ਚਲਾਉਣੇ ਹਨ, ਆਪ ਵਾਸਤੇ ਪੱਕੀ ਕੁਟੀਆ ਬਣਾਵਾਂਗੇ, ਸਾਡੇ ਵਾਸਤੇ ਤੁਸੀਂ ਪਰਮੇਸ਼ਰ ਹੋ। ਇਹ ਸਾਰੀਆਂ ਬਹੁਤ ਸਾਰੀਆਂ ਭੇਟਾਂ ਅਸੀਂ ਆਪ ਜੀ ਵਾਸਤੇ ਲੈ ਕੇ ਆਏ ਹਾਂ। ਇਹ ਉੱਤਰ ਦਿੰਦੇ ਹੋਏ ਲੋਕ ਸ਼ਰਧਾ ਨਾਲ ਅੱਗੇ ਵਧ ਆਏ। ਮੱਲੋ ਮੱਲੀ ਭਾਈ ਸਾਈਆਂ ਜੀ ਦੇ ਚਰਨਾਂ ਉੱਤੇ ਮੱਥਾ ਟੇਕਣ ਲੱਗੇ। ਜੋ ਸਮੱਗਰੀ ਨਾਲ ਲਿਆਏ ਸਨ, ਉਸਦੇ ਢੇਰ ਲਾ ਦਿੱਤੇ। ਜਦੋਂ ਸਾਰਿਆਂ ਨੇ ਮੱਥਾ ਟੇਕ ਲਿਆ ਤਾਂ ਭਾਈ ਸਾਈਆਂ ਜੀ ਭੁੱਬੀ ਮਾਰ ਕੇ ਰੋਣ ਲੱਗੇ।
ਲੋਕ ਹੈਰਾਨ ਹੋ ਗਏ, ਮੌਤ ਵਰਗਾ ਸੰਨਾਟਾ ਛਾ ਗਿਆ। ਭਾਈ ਸਾਹਿਬ ਰੋਂਦੇ ਹੋਏ ਆਖਣ ਲੱਗੇ, ਮੇਰੇ ਸਿਰ ਭਾਰ ਚੜ੍ਹਾਇਆ ਜੇ, ਮੈਂ ਮਹਾਂਪਾਪੀ ਸਾਂ, ਮੇਰੇ ਇੱਥੇ ਬੈਠੇ ਰਹਿਣ ਕਰਕੇ ਬਾਰਿਸ਼ ਨਹੀਂ ਸੀ ਹੁੰਦੀ, ਮੇਰੇ ਪਾਪੀ ਦੇ ਸਿਰ ਹੋਰ ਭਾਰ ਚਾੜ੍ਹਿਆ ਜੇ। ਮੈਨੂੰ ਮੱਥਾ ਟੇਕ ਕੇ ਗੁਰਦੇਵ ਨੂੰ ਆਖਿਆ, ਮੈਨੂੰ ਮੱਥਾ ਟੇਕ ਗੁਰਦੇਵ ਆਖਿਆ ਜੇ, ਮੈਂ ਜ਼ਰੂਰ, ਮੈਨੂੰ ਤੁਸੀਂ ਗੁਰਦੇਵ ਆਖਿਆ ਹੈ, ਹੁਣ ਮੈਂ ਜ਼ਰੂਰ ਨਰਕਾਂ ਦਾ ਭਾਗੀ ਬਣਾਂਗਾ, ਮੈਨੂੰ ਖਿਮਾ ਕਰੋ, ਮੈਂ ਕੱਖਾਂ ਦੀ ਕੁੱਲੀ ਵਿੱਚ ਹੀ ਰਹਿਣਾ ਹੈ, ਮੈਨੂੰ ਕੋਈ ਪੱਕੀ ਕੁਟੀਆ ਨਹੀਂ ਚਾਹੀਦੀ, ਮੇਰਾ ਹੋਰ ਕੋਈ ਟਿਕਾਣਾ ਨਹੀਂ। ਇਹ ਮੀਂਹ ਸਤਿਗੁਰਾਂ ਦੀ ਕਿਰਪਾ ਨਾਲ ਹੋਇਆ ਹੈ। ਧੰਨ ਹਨ ਛੇਵੇਂ ਪਾਤਸ਼ਾਹ। ਸਾਰੇ ਪਿਆਰ ਨਾਲ ਆਖੋ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਮੀਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ, ਮੈਂ ਬਲਿਹਾਰੇ ਜਾਵਾਂ, ਮੈਂ ਵਾਰੇ ਜਾਵਾਂ, ਦੁੱਖ ਭੰਜਨ ਮਿਹਰਬਾਨ ਗੁਰੂ, ਜਿਨ੍ਹਾਂ ਸੜਦੀ ਲੋਕਾਈ ਨੂੰ ਸ਼ਾਂਤ ਕੀਤਾ, ਠੰਡ ਪਾਈ। ਮੈਂ ਆਖਦਾ ਹਾਂ, ਇਹ ਸਾਰੀ ਸਮੱਗਰੀ, ਸਾਰਾ ਕੱਪੜਾ, ਸਾਰੇ ਰੁਪਏ, ਸਾਰੀ ਭੇਟਾ ਇਹ ਮੇਰੇ ਸਤਿਗੁਰ ਦੀ ਹੈ। ਮੇਰੇ ਸਤਿਗੁਰ ਜੀ ਦੇ ਪਾਸ ਲੈ ਜਾਓ, ਅੰਮ੍ਰਿਤਸਰ ਲੈ ਜਾਓ, ਮੈਨੂੰ ਆਪਣੇ ਪਾਪ ਬਖਸ਼ਾਉਣ ਦਿਓ। ਮੈਂ ਜੀਵਨ ਭਰ ਕੱਖਾਂ ਦੀ ਝੁੱਗੀ ਵਿੱਚ ਹੀ ਰਹਿਣਾ ਹੈ, ਮੇਰੇ ਵਾਸਤੇ ਕੋਈ ਪੱਕੀ ਕੁਟੀਆ ਨਾ ਬਣਾਵੇ। ਮੈਂ ਅੱਗੇ ਮਹਾਂਪਾਪੀ ਹਾਂ, ਮੇਰੇ ਚੰਦਰੇ ਪਾਪਾਂ ਬਦਲੇ ਮੀਂਹ ਨਹੀਂ ਵਰਿਆ। ਇਹ ਸਾਰੀ ਕਿਰਪਾ ਉਸ ਅਕਾਲ ਪੁਰਖ, ਉਸ ਸਤਿਗੁਰ ਦੀ ਹੋਈ ਹੈ, ਸਤਿਗੁਰ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਹੋਈ ਹੈ। ਹੁਣ ਮੈਨੂੰ ਗੁਰੂ ਆਖ ਕੇ ਹੋਰ ਨਰਕਾਂ ਦਾ ਭਾਗੀ ਨਾ ਬਣਾਓ, ਜਾਓ ਬਜ਼ੁਰਗੋ। ਸਮਝਦਾਰ ਲੋਕ ਭਾਈ ਸਾਈਆਂ ਜੀ ਦੀ ਨਿਮਰਤਾ ਉੱਤੇ ਬਹੁਤ ਖੁਸ਼ ਹੋਏ, ਉਹਨਾਂ ਦੀ ਹੋਰ ਉਸਤਤ।